ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਬਰਸੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਜਿਵੇਂ ਕਮਲ ਜੀ ਤੇ ਪੰਜਾਬ ਕੇਸਰੀ ਗਰੁੱਪ ਇਹ ਕੈਂਪ ਲਗਾਉਂਦੇ ਆ, ਮੈਂ ਸਮਝਦਾ ਵੀ ਕਿਸੇ ਨੂੰ ਯਾਦ ਕਰਨ ਦਾ ਇਹ ਬੜਾ ਵਧੀਆ ਤਰੀਕਾ ਹੈ, ਕਿਉਂਕਿ ਜਿਹੜੀ ਇਹ ਕੈਂਪ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਡਾਕਟਰ, ਹਰ ਇੱਕ ਤਰ੍ਹਾਂ ਦੇ ਟੈਸਟ, ਵੀਲ ਚੇਅਰ, ਮਤਲਬ ਕਿ ਜੋ ਵੀ ਤੁਹਾਨੂੰ ਸਹੂਲਤ, ਕਿਸੇ ਵੀ ਕੋਈ ਪ੍ਰੋਬਲਮ ਹੈ ਤੁਹਾਨੂੰ, ਚਾਹੇ ਅੱਖਾਂ ਦਾ ਆਪਰੇਸ਼ਨ ਹੈ, ਚਾਹੇ ਲੈਂਸ ਪੈਣੇ ਆ, ਫ੍ਰੀ ਆਫ ਕਾਸਟ ਹਰ ਇੱਕ ਚੀਜ਼ ਉੱਥੇ ਅਵੇਲੇਬਲ ਹੈ। ਤੇ ਬੜੀ ਖੁਸ਼ਕਿਸਮਤੀ ਦੀ ਗੱਲ ਹੈ ਵੀ ਆਪਣੇ ਸ਼ਹਿਰ ਦੇ ਵਿੱਚ ਇਹ ਲੱਗ ਰਿਹਾ। ਤੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਆਲੇ ਦੁਆਲੇ ਇਲਾਕੇ ਵਾਲਿਆਂ ਨੂੰ ਅਪੀਲ ਕਰਦਾ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੈ ਤੇ ਉਹ ਜ਼ਰੂਰ ਉਰੇ ਪਹੁੰਚ ਕੇ ਕੰਸਰਨਡ ਡਾਕਟਰ ਨੂੰ ਮਿਲੇ ਤੇ ਫ੍ਰੀ ਦੇ ਵਿੱਚ ਆਪਣਾ ਇਹ ਇਲਾਜ ਪਾਵੇ। ਬਹੁਤ ਬਹੁਤ ਧੰਨਵਾਦ ਕਮਲ ਜੀ ਦਾ ਤੇ ਪੰਜਾਬ ਕੇਸਰੀ ਸਮੂਹ ਸਾਰੇ ਗਰੁੱਪ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਪ੍ਰਧਾਨ ਜੀ, ਕਿੰਨੀ ਤਰੀਕ ਨੂੰ ਕੈਂਪ ਲੱਗ ਰਿਹਾ ਜੀ?
ਪੰਜ ਤਰੀਕ ਨੂੰ ਕੈਂਪ ਹੈ ਜੀ ਤੇ ਇਹ ਰਾਮਗੜੀਆ ਭਵਨ ਦੇ ਵਿੱਚ ਜੀਟੀ ਰੋਡ ਤੇ ਕੈਂਪ ਹੈ ਤੇ ਜਰੂਰ ਸਾਰੇ ਜਾਣੇ ਟਾਈਮ ਸਿਰ ਪਹੁੰਚਣ।
Timing ਕੀ ਹੈ ਜੀ?
ਨੌਂ ਵਜੇ ਤੋਂ ਲੈ ਕੇ ਇੱਕ ਦੋ ਵਜੇ ਤੱਕ ਇਹ ਕੈਂਪ ਚੱਲੂ।
Thank you.